ਹੋ ਗਏ ਜੇ ਤਿਆਰ, ਚੱਲੀਏ ਸ਼ਹਿਰ ਨੂੰ?
ਇੱਥੇ ਬਹਿ, ਤੈਨੂੰ ਸ਼ਹਿਰ ਦੀ ਪਈ ਆ।
ਹੁਣ ਕੀ ਹੋ ਗਿਆ ਵਾ?
ਉਹ ਤੇਰਾ ਬੇੜਾ ਗਰਕ ਗਿਆ ਸੀ, ਮੈਂ ਤੈਨੂੰ ਉਦੋਂ ਕਿਹਾ ਕਿ ਨਹੀਂ? ਮੈਂ ਕਿਹਾ ਜਿੱਦਾਂ ਮਾਤਾ ਕਹਿੰਦੀ ਉਹਦਾ ਕਰੀ ਜਾ, ਕਰੀ ਜਾ। ਕਿੰਨਾ ਕੁ ਖਾ ਲੂਗੀ ਕਿਤੇ? 50-60 ਹਜ਼ਾਰ ਰੁਪਇਆ ਖਾ ਜੂਗੀ, ਕੁੜੀ ਨੂੰ ਦੇ ਦੂਗੀ, ਆਖਰਾ ਚੱਲੀ ਆ।
ਹੁਣ ਕੀ ਨਵਾਂ ਸਿਆਪਾ ਪੈ ਗਿਆ ਵਾ? ਮੈਂ ਤਾਂ ਕੱਪੜੇ ਪਾਏ ਵੀ ਸ਼ਹਿਰੋਂ ਹੋ ਆਉਂਦੀ ਆ। ਹੁਣ ਮਾਤਾ ਨੇ ਕੀ ਕੰਨ ਭਰਤੇ ਆ ਜਿਹੜੇ ਆਣ ਕੇ ਮੇਰੇ ਦੁਆਲੇ?
ਮਾਤਾ ਫੇਰ ਉਹਨਾਂ ਦੇ ਘਰ ਗਈ, ਉਹ ਫੇਰ ਫੋਨ ਕਰਨ ਡਿਆ ਸੀ। ਤੇ ਜਾਂ ਫੇਰ ਆਪਣੇ ਪੇਕੇ ਫੋਨ ਕਰ ਲਾ, ਉਹਨਾਂ ਨਾਲ ਕਰ ਲਾ ਸਲਾਹ ਵੀ ਆ ਕੰਮ ਹੋਣ ਡਿਆ, ਮੈਂ ਕਰਦਾ ਕਿ ਕਿੱਦਾਂ ਕਰੀਏ।
ਪੇਕਿਆਂ ਦੀ ਗੱਲ ਕਿੱਥੋਂ ਆ ਗਈ? ਜਿਹੜੀ ਗੱਲ ਕਰਨੀ ਮੇਰੇ ਨਾਲ ਕਰੋ ਹਾਂ। ਤੁਹਾਡੀ ਮਾਂ ਉਹਦਾ ਹੀ ਬਥੇਰੀ ਵੱਧ ਵਾ।
ਤੇਰੇ ਨਾਲ ਗੱਲ ਕਰ ਤੇ
ਲੈ ਜੇ ਪੈਲੀ ਵੀ ਕੁੜੀ ਕੋ ਤੇ ਨਾਲ ਆਪ ਚੱਲ ਜੇ, ਹੱਦ ਹੋ ਗਈ ਇਹਦੇ ਵਾਲੀ।
ਤੇਰੀ ਹੈ ਹੋ ਜ਼ਬਾਨ ਨੇ ਅੱਗੇ ਆਹ ਕੰਮ ਕਰਵਾਇਆ ਈ ਓ, ਤੈਨੂੰ ਮੈਂ ਦੱਸਦਾ। ਕੁੜੀ ਨੇ ਲੈ ਜੇ ਤੇ ਲੈ ਜੇ, ਤੇ ਜੇ ਕੁੜੀ ਲੈ ਗਈ ਤੇ ਫਿਰ ਵਾਹੁਣਾ ਕੀ ਉਹ?
ਫੇਰ ਹੁਣ ਢੋਈ ਜਾਣਾ ਵਾ।
ਤੈਨੂੰ ਮੈਂ ਉਦੋਂ ਗੱਲ ਸਾਰੀ
ਕਿੰਨੀ ਵਾਰਾਂ ਤੁਸੀਂ ਪੈਸੇ ਲਿਆ ਕੇ ਫੜਾਉਂਦੇ ਜੇ, 10 ਦਿਨਾਂ ਬਾਅਦ ਹੀ ਪੈਸੇ ਤਾਂ ਮੁੱਕ ਜਾਂਦੇ ਆ। ਕਿੱਥੇ ਜਾਂਦੇ ਪੈਸੇ? ਅਸੀਂ ਕਿਹੜਾ ਇੱਥੇ ਅੰਤਰੀ ਫੀਮ ਖਾਣ ਡਏ ਆ? ਦੋ ਬੁਰਕੀਆਂ ਰੋਟੀ ਖਾਣੀ।
ਜੇ ਮੈਂ ਉਹਦੇ ਨਾਲ ਗੱਲ ਕਰਨਾ ਤਾਂ ਕਹਿੰਦੀ ਵੀ ਜਦੋਂ ਸੌਦਾ ਪੱਤਾ ਤੁਸੀਂ ਲਈ ਆਉਂਦੇ ਜੇ ਮੇਰੇ ਕੋਲ ਪੈਸੇ ਲੈ ਕੇ, ਤੇ ਫਿਰ ਕਿੱਥੋਂ ਆਉਣੇ ਪੈਸੇ ਮੇਰੇ ਕੋਲ?
ਕਿਹੜਾ ਪਨੀਰ ਰੋਜ਼ ਲਿਆ ਲਿਆ ਬਣਾਉਂਦੇ ਆ? ਦਾਲ ਖਾ ਖਾ ਤੇ ਮਰ ਚੱਲੇ ਆ ਇੱਥੇ।
ਦਾਲ ਖਾ ਖਾ ਮਰ ਚੱਲੀ ਆ ਤੂੰ।
ਮੈਂ ਤੁਹਾਨੂੰ ਇੱਕੋ ਗੱਲ ਦੱਸਾਂ, ਮੇਰੇ ਦਿਵਾਲੇ ਨਾ ਹੋਇਆ ਕਰੋ।
ਤੇਰੇ ਨਾਲ ਵੱਧ ਕਿਤੇ ਹੋਵਾਂ ਫਿਰ?
ਤੇ ਦੇਣ ਦੇ ਪੈਲੀ ਵਾਹ ਲੈਣ।
ਚੱਲ ਦੇ ਦੇ ਫਿਰ।
ਜਦੋਂ ਫਿਰ ਮਰਨੇ ਪੈਂਦੀ ਆ ਨਾ, ਫਿਰ ਲਖਬੀਰ ਹੀ ਖੜਿਆ ਕਰੂਗਾ। ਫਿਰ ਅਸੀਂ ਨੀ ਹਾਲ ਪੁੱਛਦੇ ਨਾ ਮੈਂ ਰੋਟੀ ਪਾਣੀ ਦੇਣਾ ਵਾ, ਉਹਦੀ ਘਰ ਦੀ ਆਣ ਕੇ ਰੋਟੀ ਖਵਾਲ ਕੇ ਜਾਇਆ ਕਰੂਗੀ।
ਲਖਬੀਰ ਲੈ ਜੇ ਤੇ ਫਲਾਣਾ ਲੈ ਜੇ, ਸ਼ਰਮ ਨਾ ਆਊਗੀ ਜਦੋਂ ਸ਼ਰੀਕ ਉੱਥੇ ਵਾਹੁਣਗੇ ਟਰੈਕਟਰ ਤੇ?
ਤੇ ਫਿਰ ਇਹਦੇ ਵਿੱਚ ਸ਼ਰਮ ਵਾਲੀ ਮੈਨੂੰ ਕਿਹੜੀ ਗੱਲ? ਆਪਣੀ ਮਾਂ ਨੂੰ ਕਹੋ ਜਿਹੜੀ ਬੜੀ ਘੜੀ ਉਹਨਾਂ ਦੇ ਘਰ ਜਾਣ ਡਈ, ਮੈਨੂੰ ਕੀ ਕਹਿੰਦੇ ਜੇ?
ਤੈਨੂੰ ਕੀ ਕਹਿਣਾ ਵਾ? ਬਥੇਰਾ ਮੈਂ ਸਮਝਾਉਂਦਾ ਰਿਹਾ, ਉਹ ਰਮਨ ਆਖੇ ਲੱਗ ਜਾ, ਕੁਛ ਨਹੀਂ ਹੁੰਦਾ, ਕਿਤੇ ਨਹੀਂ ਜਾਂਦੀ ਮਾਤਾ, ਇਹਦੇ ਕੋਲ ਗੂਠਾ ਗਾਠਾ ਲਵਾ ਲਈਏ ਤੇ ਫੇਰ ਜੋ ਮਰਜ਼ੀ ਕਰਦੀ ਰਹੀ, ਪਰ ਤੂੰ ਮੇਰੀ ਸੁਣੀ ਨਹੀਂ ਤੇ।
ਆ ਜੋੜੇ ਤੁਹਾਡੇ ਗਾੜੀ ਹੱਥ, ਕਦੀ ਗੱਲ ਨੂੰ ਜਾਣ ਵੀ ਦਿਆ ਕਰੋ। ਹਰ ਟਾਈਮ ਮੇਰੇ ਦਿਵਾਲੇ ਰਹਿੰਦੇ। ਮੈਂ ਸ਼ਹਿਰੋਂ ਹੋ ਕੇ ਆਉਂਦੇ ਆ, ਤੁਸੀਂ ਹੋਰ ਵਿੱਚ ਪਸੂਰੀ ਪਾ ਕੇ ਬਹਿ ਗਏ ਜੇ।
ਤੇਰੇ ਦਿਵਾਲੇ ਰਹਿੰਦੇ।
ਤੁਹਾਡਾ ਇਰਾਦਾ ਹੋਣਾ ਸ਼ਹਿਰ ਜਾ ਕੇ ਇਹਨੇ ਕਹਿਣਾ ਆ ਵੀ ਲੈਣਾ ਤਾਂ ਆ ਵੀ ਲੈਣਾ, ਤੇ ਪਹਿਲਾਂ ਹੀ ਰੱਟਾ ਪਾ ਦਿੰਦਾ ਵਾ। ਇਹੋ ਤੁਹਾਡੀ ਮਾਂ ਨੇ ਕਿਹਾ ਨਾ ਫਲਾਣੇ ਥਾਂ ਜਾਣਾ, ਝੱਟ ਤਿਆਰ ਕਰਕੇ ਇਹਨੂੰ ਮਗਰ ਬਾਹਰ ਲੈਣਾ ਸੀ, ਚੱਲ ਮੰਮੀ ਚੱਲੀਏ।
ਜੇ ਉਹਦੇ ਲਾਗੇ ਜਾਣਾ ਤੇ ਉਹ ਰੋਣ ਲੱਗ ਪੈਂਦੀ ਆ, ਤੇ ਜੇ ਮੈਂ ਤੇਰੇ ਲਾਗੇ ਆਉਣਾ ਤੇ ਤੂੰ ਰੋਣ ਲੱਗ ਪੈਂਦੀ ਆ। ਮੈਂ ਤਾਂ ਲੱਗ ਗਿਆ ਵਾਂ ਫਾਹੇ।
ਮੈਂ ਨਹੀਂ ਜਾਣਾ ਹੁਣ ਚੰਗਾ। ਸ਼ਹਿਰ ਜਾਣਾ ਤੇ ਪਹਿਲਾਂ ਹੀ ਕਲਾ ਪਾ ਕੇ ਬਹਿ ਗਏ ਆ।
ਸ਼ਹਿਰ ਜਾਣਾ ਵਾ ਤੂੰ,
ਉਹਦਾ ਤੇ ਇਹੋ ਹਾਲ ਵਾ, ਜਦੋਂ ਮੈਂ ਕਿਤੇ ਜਾਣਾ ਹੁੰਦਾ, ਕੋਈ ਵਿਆਹ ਆ ਜਾਏ, ਕੋਈ ਪ੍ਰੋਗਰਾਮ ਆ ਜਾਏ, ਮਾਤਾ ਨੇ ਉਹਦੇ ਰੋਣ ਡੈ ਪੈਣਾ ਹੁੰਦਾ। ਉਹਨੂੰ ਪਤਾ ਹੁੰਦਾ ਵੀ ਇਹਨੇ ਜਾਣਾ ਵਾ। ਜੇ ਹੁਣ ਕਾਰਡ ਡੱਬਾ ਦੇ ਹੀ ਗਏ ਤੇ ਵਿਆਹ ਮੈਂ ਜਾਣਾ ਨਹੀਂਗਾ।
ਫਿਰ ਉੱਥੇ ਰਹਿ ਪਈ ਕੇ ਆਉਣਾ ਕਾਹਨੂੰ ਆ ਡੱਬੇ ਦੇ ਨਾਲ ਹੀ, ਤੈਨੂੰ ਮੈਂ ਦੱਸਦਾ।
ਚੰਗਾ, ਮੈਂ ਨਹੀਂ ਜਾਂਦੀ, ਰਹਿੰਦੀ ਆ ਇੱਥੇ। ਮੈਂ ਤੁਹਾਡੀ ਨੌਕਰਾਣੀ ਹੋਣੀ ਆ? ਰੋਟੀ ਪਾਣੀ ਪਕਾ ਕੇ ਦੇਈ ਜਾਵਾਂ, ਲੀੜਾ ਕੱਪੜਾ ਧੋ ਕੇ ਤੁਹਾਨੂੰ ਦੇਈ ਜਾਵਾਂ, ਤੇ ਕਿਤੇ ਜਾਣ ਦਾ ਨਾਂ ਨਾ ਲਵਾਂ ਵੀ ਮੈਂ ਜਾਣਾ ਕਿਤੇ।
ਕਿਦਣ ਤੈਨੂੰ ਫੜਿਆ ਸੀ ਬਾਹੋਂ ਵੀ ਨਹੀਂ ਜਾਣ ਦੇਣਾ?
ਹੁਣ ਤਾਂ ਸ਼ਹਿਰ ਮਰਨ ਲੱਗੀ ਹਾਂ। ਮੈਂ ਕਿਹਾ ਕੋਈ ਇੱਕ ਅੱਧਾ ਸੂਟ ਲਿਆ ਕੇ ਸਵਾ ਲੈਨੀ ਆ, ਉਹ ਵੀ ਰੱਟਾ ਪਾਤਾ ਵਾ।
ਤੈਨੂੰ ਸੂਟਾਂ ਦੀ ਪਈ ਆ, ਮੈਨੂੰ ਪੈਲੀ ਦੀ ਪਈ ਆ।
ਪੈਲੀ ਦੀ ਪਈ ਆ ਇਹ। ਮੈਂ ਤੇ ਜਿਉਂ ਇਸ ਘਰ ਵਿੱਚ ਆਈ ਆ ਨਾ, ਮੈਂ ਤੇ ਇਹਦੇ ਤੁਹਾਡੀ ਮਾਂ ਦੇ ਪਵਾੜੇ ਹੀ ਵੇਂਦੀ ਰਹੀ ਆ। ਕਦੀ ਏਦਾਂ ਨਹੀਂ ਏਦਾਂ, ਮੇਰੀ ਦੋਹਤੇ ਦਾ ਆ ਗਿਆ ਪੱਗ ਬੱਝਣੀ ਆ, ਆਹ ਲੈ ਦੋ ਉਹਨੂੰ, ਉਹਦਾ ਜਨਮ ਦਿਨ ਆ ਗਿਆ, ਆਹ ਲੈ ਦੋ ਉਹਨੂੰ। ਹੱਦ ਵਾਲੀ ਗੱਲ ਵਾ।
ਤੇ ਜੇ ਮੇਰੀ ਮਾਂ ਦੇ ਪਵਾੜੇ ਤੇ ਤੇਰੀ ਮਾਂ ਦਾ ਕੋਈ ਨਹੀਂ ਆ? ਤੈਨੂੰ ਫੋਨ ਤੇ ਚੁੱਕਣਾ ਦਿੰਦੀ ਆ ਵੀ ਤੂੰ ਏਦਾਂ ਕਰ ਤੇ ਏਦਾਂ ਕਰ।
ਮੇਰੀ ਮਾਂ ਮੈਨੂੰ ਕੱਖ ਨਹੀਂ ਕਹਿੰਦੀ। ਸੁਣੀ ਨਾ ਮੇਰੀ ਗੱਲ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਤੇ ਮੈਂ ਹੁਣ ਵੀ ਕਹਿੰਦੀ ਆ ਵੀ ਮੇਰੇ ਪੇਕਿਆਂ ਵੱਲ ਨਾ ਜਾਇਓ, ਜਿਹੜੀ ਗੱਲ ਕਰਨੀ ਮੇਰੇ ਨਾਲ ਕਰੋ।
ਜੇ ਸੱਚੀ ਗੱਲ ਆਖਾਂ ਤੇ ਫੇਰ ਰੌਲਾ ਪਾਉਂਦੀ ਆ ਵੀ ਮੇਰੇ ਪੇਕਿਆਂ ਲੱਗੇ।
ਕਾਹਦਾ ਰੌਲਾ ਪਾਉਂਦੀ ਆ? ਮੈਂ ਸੱਚੀਆਂ ਕੀਤੀਆਂ ਨਾ ਫੇਰ ਤੁਹਾਨੂੰ ਬੜੀਆਂ ਮਿਰਚਾਂ ਲੱਗਣੀਆਂ। ਗੱਲਾਂ ਕਰਦੇ ਫਿਰਦੇ ਆਣ ਕੇ।
ਨਹੀਂ, ਤੂੰ ਸੱਚੀਆਂ ਕਰ ਹੀ ਦੇ। ਹਾਂ,
ਮੇਰਾ ਮੂੰਹ ਨਾ ਹੀ ਖਲਾਇਓ। ਨਹੀਂ ਨਾ ਸ਼ਹਿਰ ਖੜਨਾ ਤੇ ਨਾ ਖੜੋ, ਮੈਂ ਨਹੀਂ ਜਾਂਦੀ, ਮੈਂ ਵਿਆਹ ਵੀ ਨਹੀਂ ਜਾਂਦੀ। ਮੇਰਾ ਤਾਂ ਸਾਰਾ ਸਿਆਪਾ ਵਾ। ਹੁੰਦਾ ਹਾਂ ਆਪਣੇ ਕਿਸੇ ਭੈਣ ਭਰਾ ਦਾ ਤੇ ਕਿੱਦਾਂ ਭੱਜੀ ਫਿਰਨਾ ਸੀ, ਵੇ ਮੈਨੂੰ ਸੂਟ ਲਿਆ ਦੇ, ਵੇ ਮੇਰਾ ਸਮਾਨ ਦੇ, ਵੇ ਮੇਰੀ ਕੁੜੀ ਨੂੰ ਵੀ ਲੈ ਦੇ। ਹੁਣ ਪਤਾ ਨਾ ਨਹੁੰ ਦੇ ਰਿਸ਼ਤੇਦਾਰਾਂ ਚ ਆ, ਹੁਣ ਗੈਸ ਗਸ਼ ਪਈ ਆ, ਹੁਣ ਤੁਹਾਨੂੰ ਖਾਸ ਖਾਲ ਮੇਰੇ ਵੱਲ ਘੱਲਣ ਡਈ ਆ ਵੀ ਜਾ ਕੇ ਤੇ ਲੜ ਉਹਦੇ ਨਾਲ, ਕਿਤੇ ਸ਼ਹਿਰ ਨੂੰ ਨਾ ਤੁਰ ਪਏ। ਆਵੇ ਹੱਥ ਜੋੜੇ, ਜਾਓ ਜਾ ਕੇ ਨਾ ਤੇ ਦੇ ਦਿਓ ਉਹਨੂੰ ਠੇਕਾ। ਚੰਗਾ।
ਠੇਕਾ ਯਾਰ ਕਾ ਆਪੇ ਪਤਾ ਲੱਗ ਜਾਣਾ ਸ਼ਰੀਕਾਂ ਦਾ, ਜਦੋਂ ਟਰੈਕਟਰ ਫਿਰਿਆ ਆਪੇ ਪਤਾ ਲੱਗ ਜਾਣਾ ਤੈਨੂੰ।
ਫਿਰ ਜੇ ਅੱਗੇ ਸ਼ਰੀਕਾਂ ਦਾ ਨਹੀਂ ਫਿਰਦਾ, ਅੱਗੇ ਕੁੜੀ ਦਾ ਫਿਰਦਾ, ਤੇ ਹੁਣ ਸ਼ਰੀਕਾਂ ਦਾ ਫਿਰ ਜੂ।
ਆਹ।
ਫਿਰ ਆਖਰਾ ਚੱਲੀ ਜੋ ਕੁਝ ਹੈਗਾ ਹਿੱਸਾ ਠੇਕਾ ਤਾਂ ਆਪਣਾ ਲੈ ਹੀ ਜਾਂਦੀ ਆ ਉਹ। ਬਹਾਨੇ ਨਾਲ ਮੈਨੂੰ ਆਹ ਚਾਹੀਦਾ ਤੇ ਆਹ ਚਾਹੀਦਾ। ਸਾਡੇ ਵੀ ਪੇਕਾ, ਅਸੀਂ ਤਾਂ ਕਦੀ ਏਦਾਂ ਕੀਤਾ ਨਹੀਂ ਵੀ ਮੈਨੂੰ ਆਹ ਲੈ ਦੋ, ਮੈਨੂੰ ਆਹ ਲੈ ਦੋ। ਜਦੋਂ ਉਹਨਾਂ ਵਿਆਹ ਕਰ ਦਿੱਤਾ ਵਾ, ਘਰ ਬਾਰ ਚੰਗਾ ਲੱਭਦਾ, ਹੋਰ ਕੀ ਚਾਹੀਦਾ ਵਾ? ਹਰ ਟਾਈਮ ਪੇਕਿਆਂ ਨੂੰ ਖਾਂਦੇ ਰਹਿਣਾ ਪਿਆ, ਵੀ ਆ ਜੇ ਤੇ ਆ ਵੀ ਆ ਜੇ। ਮੈਨੇ ਹੱਦ ਹੋ ਗਈ ਮਾਵਾਂ ਧੀਆਂ ਵਾਲੀ ਨਾਲ ਹੀ।
ਮੰਮੀ, ਮੰਮੀ, ਉੱਠੋ, ਮੈਨੂੰ ਰੋਟੀ ਪਾ ਕੇ ਦਿਓ।
ਹਾਂ ਪੁੱਤ। ਪਾ ਦਿੰਨੀ ਆ ਰੋਟੀ ਵੀ।
ਮੈਨੂੰ ਭੁੱਖ ਲੱਗੀ ਹੈ, ਛੇਤੀ ਦਿਓ ਰੋਟੀ।
ਦਿੰਨੀ ਆ ਤੈਨੂੰ, ਮੇਰਾ ਤਾਂ ਆਪ ਸਿਰ ਦੁਖਣ ਡਿਆ ਸੀ, ਲੰਮੇ ਪੈ ਗਈ ਜਰੀ ਕੁ ਰੋਟੀ ਪੱਕੀ ਪਈ ਉੱਥੇ।
ਕੀ ਹੋ ਗਿਆ ਵਾ?
ਵੇ ਹੁਣਾ ਹਣਾ ਕੀ ਆ, ਤੈਨੂੰ ਮੈਂ ਕੀ ਦੱਸਾਂ ਵੀ ਕੀ ਹੋਇਆ ਤੇ ਕੀ ਨਹੀਂ ਹੋਇਆ।
ਹਾਂਜੀ।
ਵੇ ਬਹਿ ਜੇ ਬੇੜਾ ਤੇਰੀ ਦਾਦੀ ਦਾ, ਗਵਾਂਢੀਆਂ ਦੇ ਘਰ ਜਾ ਕੇ ਕਹਿਣ ਡਈ ਆ ਮੈਂ ਪੈਲੀ ਠੇਕੇ ਤੇ ਦੇਣੀ ਆ ਤੇ ਮੇਰੀ ਪੈਲੀ ਲੈ ਲਓ।
ਗੁਆਂਢੀਆਂ ਦੇ ਘਰ ਜਾ ਕੇ? ਲਖਬੀਰ ਹੋਣਾ ਨੂੰ?
ਆਹੋ, ਉਹ ਆਇਆ ਸੀ ਘਰ ਤੇਰੇ ਪਿਓ ਨੂੰ ਦੱਸਣ।
ਦਾਦੀ ਹੈ ਕਿੱਥੇ ਆ?
ਆਵੇ ਨਹਾਉਣ ਡਈ। ਦਾਦੀ ਆ, ਦਾਦੀ ਨੇ ਤਾਂ ਜਿਉਂ ਮੈਂ ਵਿਆਹੀ ਆਈ ਮੈਨੂੰ ਪੜ੍ਹਨੇ ਪਾ ਛੜਿਆ ਵਾ।
ਮੰਮੀ, ਮੈਨੂੰ ਤਾਂ ਨਹੀਂ ਯਕੀਨ ਹੁੰਦਾ ਕਿ ਦਾਦੀ ਉਹਨਾਂ ਨਾਲ ਗਏ ਹੋਣਗੇ। ਤੁਹਾਨੂੰ ਪਤਾ ਦਾਦੀ ਦੇ ਸੁਭਾਅ ਦਾ, ਦਾਦੀ ਤੇ ਵੈਸੇ ਉਹਨਾਂ ਨੂੰ ਚੰਗਾ ਨਹੀਂ ਸਮਝਦੀ।
ਦਾਦੀ ਚੰਗਾ ਨਹੀਂ ਸਮਝਦੀ? ਤੂੰ ਦਾਦੀ ਦੀ ਨਾ ਗੱਲ ਜਾਣ ਹੀ ਦੇ, ਮੂੰਹ ਮੀਟੀ ਲਾਚੀ ਆ, ਇੱਥੇ ਕੋਈ ਤੇ ਉੱਥੇ ਕੁਝ।
ਪਰ ਮੰਮੀ, ਦਾਦੀ ਨੂੰ ਇਹ ਕੰਮ ਕਰਨ ਦੀ ਕੀ ਲੋੜ ਪੈ ਗਈ ਹੈ? ਘਰੋਂ ਵੀ ਖਰਚਾ ਪਾਣੀ ਸਭ ਕੁਝ ਮਿਲਦਾ ਵਾ।
ਮੇਰੀ ਪੁੱਤ ਸੁਣ ਗੱਲ, 12 ਕਿੱਲੇ ਪੈਲੀ ਦੇ ਹੀ ਦਾਦੀ ਨੇ ਬਣਾਇਆ ਕੀ? ਖਾ ਛੜਿਆ ਬਸ। ਹੁਣ ਗਵਾਂਢੀਆਂ ਵੱਲ ਤੁਰ ਪਈ ਵੀ ਨਵਾਂ ਤਾਜ਼ਾ ਇਹਨਾਂ ਦਾ ਕੱਢਦੀ ਆ। ਤੇ ਕੋਈ ਗੱਲ ਨਹੀਂ, ਸਾਡਾ ਨਵਾਂ ਤਾਜ਼ਾ ਕਾਹਦਾ ਨਿਕਲਣਾ ਵਾ? ਸਾਰਿਆਂ ਨੂੰ ਪਤਾ ਹੀ ਆ ਵੀ ਮੁਖਤਾਰੀ ਇਹਦੇ ਹੱਥ ਵਿੱਚ ਹੀ। ਜੇ ਕੁੜੀ ਨੂੰ ਟਰਾਲੀਆਂ ਭਰ ਭਰ ਕੇ ਦਈਏ ਫੇਰ ਅਸੀਂ ਚੰਗੇ ਆ, ਜੇ ਨਾ ਦਈਏ ਤੇ ਅਸੀਂ ਮਾੜੇ ਆ।
ਉਹ ਚਲੋ ਮੰਮੀ, ਕੁੱਖ ਨਹੀਂ ਹੋ ਗਿਆ, ਪਾਪਾ ਨੂੰ ਨਹੀਂ ਪਤਾ ਲੱਗਾ?
ਪਾਪਾ ਨੂੰ ਤਾਂ ਪਤਾ ਲੱਗਾ ਵਾ, ਪਾਪਾ ਤੇ ਮੇਰੇ ਗਲ ਪੈਣ ਡਏ ਆ ਵੀ ਤੇਰੀਆਂ ਬੇੜੀਆਂ 'ਚ ਵੱਟੇ ਪਏ ਆ। ਤੇ ਮੈਂ ਕਿਹਾ ਜੇ ਚੁੱਪ ਕੀਤੇ ਰਹੋਗੇ ਨਾ, ਕਬੂਤਰ ਵਾਂਗੂ ਅੱਖਾਂ ਮੀਟ ਛੱਡੋਗੇ, ਇਹ ਕੰਮ ਵੱਧਦਾ ਜਾਣਾ ਵਾ, ਘਟਣਾ ਨੀਗਾ। ਹੁਣ ਤੂੰ ਵੀ ਸਿਆਣਾ ਵਾ, ਕੱਲ ਨੂੰ ਤੇਰਾ ਵੀ ਕੁਛ ਸੋਚਣਾ ਕਿ ਨਹੀਂ ਸੋਚਣਾ?
ਉਹ ਚਲੋ ਮੰਮੀ, ਕਿਹੜੀਆਂ ਗੱਲਾਂ ਤੁਸੀਂ ਲੈ ਕੇ ਬਹਿ ਗਏ ਜੇ? ਮੈਂ ਤੁਹਾਡੇ ਕੋਲ ਰੋਟੀ ਮੰਗੀ ਆ, ਤੁਸੀਂ ਹੋਰ ਹੀ ਡੈ ਪਏ ਜੇ।
ਵੇ ਰੋਟੀ ਤੇ ਮੈਂ ਦਿੰਨੀ ਆ, ਪਕਾਈ ਆ, ਸਬਜ਼ੀ ਬਣਾਈ ਆ, ਸਾਰੇ ਕੰਮ ਹੋਏ ਆ। ਮੈਨੂੰ ਤਾਂ ਆਪਣੇ ਘਰ ਦੇ ਕੰਮ ਸੋਚ ਸੋਚ ਕੇ ਨਾ ਟੈਨਸ਼ਨ ਹੀ ਲੱਗੀ ਰਹਿੰਦੀ ਆ।
ਏਦਾਂ ਕਰੋ, ਮੈਨੂੰ ਰੋਟੀ ਪਾ ਕੇ ਲੈ ਕੇ ਦਿਓ, ਤੁਸੀਂ ਹੋਰ ਹੀ ਗੱਲਾਂ ਸੁਣਾਉਣ ਡੈ ਪਏ ਮੈਨੂੰ।
ਉੱਥੋਂ ਪਾ ਕੇ ਤੇ ਖਾ ਲਾ। ਮੇਰਾ ਤਾਂ ਸਿਰ ਪਾਟਣ ਡਿਆ ਵਾ ਸੁਣ ਸੁਣ ਕੇ ਗੱਲਾਂ। ਇਹ ਮੰਮੀ ਮੈਨੂੰ ਨਹੀਂ ਲੱਗਦਾ ਦਾਦੀ ਏਦਾਂ ਦੀ ਆ, ਤੈਨੂੰ ਕਾਹਨੂੰ ਲੱਗਣਾ ਵਾ? ਤੁਹਾਡੇ ਮੂੰਹ ਤੇ ਮਿੱਠੀ ਜਿਹੀ ਬਣੀ ਰਹਿੰਦੀ ਆ। ਪਤਾ ਤੇ ਮੈਨੂੰ ਆ, ਜਿਹਦੇ ਨਾਲ ਬਾਅਦ ਵਿੱਚ ਗੱਲਾਂ ਕਰਦੀ ਆ, ਗੱਲ 'ਚ ਗੂਠਾ ਦਿੰਦੀ ਆ। ਦਾਦੀ ਨੇ ਨਵੇਂ ਸੂਟ ਪਾ ਛੜੇ, ਕੁੜੀ ਨੂੰ ਪਵਾ ਛੜੇ, ਕੀਤਾ ਕੱਖ ਨਹੀਂ। ਇਹ ਘਰ ਵਿੱਚ ਜਿਉਂਦੀ ਆਈ ਆ ਨਾ, ਇਹੋ ਹੀ ਕੰਮ ਮੈਂ ਤੇ ਵੇਖਿਆ ਵਾ। ਗਵਾਂਢੀਆਂ ਵੱਲ ਜਾਂਦੀ ਫਿਰਦੀ ਆ। ਮੈਂ ਤੇ ਨਾ ਕੱਲ ਦਾ ਧਿਆਨ ਰੱਖਣ ਡਈ ਆ ਵੀ ਲਖਬੀਰ ਦੇ ਘਰ ਦੀ ਬਾਹਰ ਨਿਕਲਦੀ ਆ ਨਾ, ਇਹਨੂੰ ਮੈਂ ਠੰਡ ਪਾਉਂਦੀ ਆ ਵੀ ਆਪਣੇ ਬੰਦੇ ਨੂੰ ਕਹਿ ਕਿਤੇ ਬੰਦਿਆਂ ਵਾਂਗ ਸਾਡੀ ਪੈਲੀ 'ਚ ਨਾ ਵੜ ਜੇ। ਜੇ ਕਿਤੇ ਪੈਲੀ 'ਚ ਵੜ ਗਿਆ ਨਾ, ਵੇਖੀ ਇਹਨੂੰ ਭਜਾਉਂਦੀ ਮੈਂ ਕਿੱਦਾਂ ਵਾਂ। ਜਿਹੜੀ ਮਾਈ ਤਾਂ ਸਾਡੀ ਜਾਂਦੀ ਆ ਨਾ, ਮਾਈ ਦੇ ਕਹਿਣ ਤੇ ਨਾ ਪੈਲੀ ਵੱਲ ਨੂੰ ਮੂੰਹ ਕਰ ਲਿਓ, ਫੇਰ ਨਾ ਕਿ ਸਾਡੀ ਬੇਇੱਜ਼ਤੀ ਹੋਈ ਆ, ਗਵਾਂਢ ਮੱਥਾ ਵਾ। ਕੰਮ ਕਰਨ ਨੂੰ ਰਮਨ ਆ ਤੇ ਗੱਲਾਂ ਮੰਨਣੀਆਂ ਤੇ ਮਾਂ ਦੀਆਂ ਮੰਨਣੀਆਂ, ਕਿੱਦਾਂ ਡਏ ਬੋਲਣ। ਹੁਣ ਤੇ ਆ ਘਰ 'ਚ ਖਲੋਣ ਨੂੰ ਜੀ ਨਹੀਂ ਕਰਨ ਡਿਆ। ਪਿੰਡ ਫੋਨ ਕਰਦੀ ਆ, ਉਹਨਾਂ ਨਾਲ ਗੱਲਬਾਤ ਕਰਦੀ, ਇੱਥੇ ਤੇ ਕੁੱਤ ਕਲੇਸ਼ ਹੀ ਰਹਿਣਾ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ ਠੀਕ ਠਾਕ ਵਧੀਆ, ਤੁਸੀਂ ਸੁਣਾਓ? ਹੋਰ ਸਿਹਤਾਂ ਠੀਕ ਜੇ? ਕੁਛ ਵੀ ਨਹੀਂ ਕਰਨਾ ਕੁਰਨਾ ਕੀ, ਕੰਮ ਕੁਮ ਕਰਕੇ ਹਟੀ ਸੀ। ਕੱਪੜੇ ਲੈਣੇ ਆ ਜੇ, ਤੁਸੀਂ ਲੱਲੇ ਆ? ਕੱਪੜੇ ਸਵਾ ਲੈਣੇ ਆ। ਤਿਆਰ ਹੋਈ ਹਾਂ, ਜਾਣਾ ਸੀ ਸ਼ਹਿਰ ਨੂੰ। ਸੱਸ ਮੇਰੀ ਨੇ ਸਿਆਪਾ ਪਾਤਾ ਵਾ। ਕਹਿਣਾ ਉਹਨੇ ਕੀ ਆ, ਸ਼ੁਰੂ ਤੋਂ ਤੁਹਾਨੂੰ ਉਹਦਾ ਪਤਾ ਹੀ ਆ ਕੀ ਕਰਦੀ ਰਹੀ ਆ। ਵਰਤ ਕੁੜੀ ਨਾ ਰੱਖਦੀ ਨਾ ਹੋਰ, ਕਿੰਨੀ ਉਮਰ ਉਹਦੀ ਹੋ ਗਈ ਆ। ਆਂਦੀ ਸੀ ਵਰਤ ਦੇਣ ਜਾਣਾ, ਮੈਂ ਡੱਕਤਾ, ਇਸੇ ਗੱਲ ਨੂੰ ਲੈ ਕੇ ਪਵਾੜਾ ਪਾ ਕੇ ਬਹਿ ਗਈ ਆ। ਨਾ ਮੰਮੀ ਇੰਨਾ ਚਿਰ ਹੋ ਗਿਆ ਵਾ, 25-30 ਸਾਲ ਵਰਤ ਦੇਣ ਹੀ ਡਏ ਆ, ਹੁਣ ਬੁੱਢੇ ਬਾਰੇ ਦੇਣਾ ਵਰਤ? ਗਾੜੀ ਨਹੁੰ ਦਾ ਆਊ ਕਿ ਇਹਦਾ ਚਾਹੀਦਾ ਵਾ? ਹੁਣ ਆ ਕੀ ਆ, ਗਵਾਂਢੀਆਂ ਵੱਲ ਗਈ ਸੀ, ਉਹਨੂੰ ਕਹਿੰਦੀ ਮੇਰੀ ਪੈਲੀ ਠੇਕੇ ਤੇ ਲੱਲਾ। ਉਹ ਇਹਨਾਂ ਵੱਲ ਆਇਆ ਵੀ ਤੁਹਾਡੀ ਮਾਤਾ ਸਾਡੇ ਘਰ ਗਈ ਸੀ। ਨਾ ਨਾ ਮੰਮੀ, ਇਹਨੂੰ ਕੋਈ ਅਕਲ ਨੀ ਗੀ ਹੈਗੀ, ਮਨ ਮਰਜ਼ੀਆਂ ਕਰਦੀ ਆ। ਉਹਨੂੰ ਇਹ ਆ ਨੋਟ ਲਿਆ ਲਿਆ ਮੁੰਡਾ ਮੈਨੂੰ ਦੇਈ ਜਾਵੇ, ਢੇਰੀਆਂ ਮੇਰੇ ਗਾੜੀ ਲਾਈ ਜਾਵੇ ਤੇ ਮੈਂ ਕੁੜੀ ਨੂੰ ਪਹੁੰਚਾਈ ਜਾਵਾਂ। ਨਾ ਜੇ ਸਭ ਕੁਛ ਉੱਥੇ ਪਹੁੰਚਾਤਾ ਤੇ ਮੇਰੇ ਪੁੱਤ ਦਾ ਭਲਕੇ ਕੀ ਬਣਨਾ ਵਾ?
ਮੰਮੀ, ਜੇ ਮੈਂ ਨਾ ਨਾ ਬੋਲੀ, ਇਹਨਾਂ ਕਾ ਨਾ ਮੈਂ ਕਿਹਾ, ਇਹਨੇ ਸਭ ਕੁਝ ਲਟਾ ਦੇਣਾ ਵਾ। ਅੱਗੇ ਕੀ ਇਹਨੇ ਬਣਾਇਆ ਵਾ? 10-12 ਕਿੱਲੇ ਆ, ਖਾ ਹੀ ਛੱਡਿਆ। ਹੁਣ ਸ਼ਹਿਰ ਜਾਣਾ ਸੀ, ਮੈਂ ਨਹੀਂ ਜਾਣਾ ਹੁਣ, ਦਫਾ ਕਰ ਪਰਾਂ, ਮੈਂ ਵਿਆਹ ਵੀ ਨਹੀਂ ਆਉਣਾ। ਇਹਨਾਂ ਮਾਂ ਪੁੱਤਾਂ ਨੂੰ ਠੰਡ ਪੈ ਜੇ। ਬਥੇਰਾ ਬੋਲਣ ਡਏ ਸੀ, ਜੇ ਸ਼ਰੀਕਾਂ ਦਾ ਟਰੈਕਟਰ ਫਿਰਿਆ ਤੇ ਫੇਰ ਲੱਗ ਜੂ ਤੈਨੂੰ ਪਤਾ। ਮੈਂ ਕਿਹਾ ਕੋਈ ਗੱਲ ਨਹੀਂ, ਫਿਰਦਾ ਤੇ ਫਿਰ ਜੀ। ਫਿਰ ਮੈਂ ਕਿਹਾ ਮੰਜੇ ਤੇ ਪਈ ਨੂੰ ਉਹ ਸਾਂਭਣਗੇ, ਮੈਂ ਨਹੀਂ ਸਾਂਭਦੀ, ਮੈਂ ਠੇਕਾ ਨਹੀਂ ਲਿਆ ਇਹਦਾ। ਮੰਮੀ, ਏਦਾਂ ਕਿਉਂ ਨਾ ਕਰਾਂ? ਜਦੋਂ ਨਹੀਂ ਏਦਾਂ ਹੀ ਪੈਂਦੇ ਆ ਇਹ। ਜੇ ਕੁੜੀ ਆਉਂਦੀ ਆ, ਉਹਨੇ ਕਿਤੇ ਪਿਆਰ ਨਾਲ ਗੱਲ ਨਹੀਂ ਕਰਨੀ ਹੁੰਦੀ। ਮੇਰੀ ਮਾਂ ਲਿੱਸੀ ਹੋ ਗਈ ਆ, ਮੇਰੀ ਮਾਂ ਏਦਾਂ ਵਾ। ਨਾ ਇਹਦੀ ਮਾਂ ਭੁੱਖੀ ਰਹਿੰਦੀ ਆ? ਰੋਟੀ ਪਾਣੀ ਤੈਨੂੰ ਮੈਂ ਪਕਾ ਕੇ ਦਿੰਨੀ, ਹੋਰ ਕੀ ਕਰਾਂ ਮੈਂ? ਹਾਂ, ਨਹੀਂ ਨਹੀਂ, ਮੈਂ ਨਹੀਂ ਆਉਣਾ ਵਿਆਹ, ਤੁਸੀਂ ਚੱਲ ਜਿਓ। ਨਾ ਤੁਸੀਂ ਮੈਨੂੰ ਸੂਟ ਕਿਉਂ ਬਣਾ ਕੇ ਦੇਣਾ ਵਾ? ਜਦੋਂ ਮੈਂ ਵਿਆਹੀ ਇੱਥੇ ਆ, ਰੋਟੀਆਂ ਇਹਨਾਂ ਦੀਆਂ ਪਕਾ ਕੇ ਦਿੰਨੀ ਆ, ਤੁਹਾਨੂੰ ਸਾਰੀ ਉਮਰ ਦਾ ਠੇਕਾ ਵਾ ਤੁਸੀਂ ਬਣਾ ਬਣਾ ਦੇਣੇ ਮੈਨੂੰ? ਚਲੋ ਕੋਈ ਗੱਲ ਨਹੀਂ, ਵੇਖੂੰਗੀ ਮੈਂ। ਚਲੋ ਠੀਕ ਆ, ਚੰਗਾ ਮੰਮੀ। ਉਹ ਵਿਚਾਰੇ ਕਹਿਣ ਡਏ ਆ ਵੀ ਆ ਜੀ, ਤੈਨੂੰ ਅਸੀਂ ਸੂਟ ਬਣਾ ਦਾਂਗੇ, ਤੂੰ ਨਾ ਘਰੋਂ ਬਣਾ ਤੇ ਕਪੱਤ ਨਾ ਪਾ। ਪਰ ਇਹਨਾਂ ਨੂੰ ਇੰਨੀ ਸਮਝ ਹੀ ਹੈ ਨਹੀਂ ਆ। ਤੇਰੀ ਮਾਂ ਚੁੱਕਣਾ ਦਿੰਦੀ ਆ, ਤੇਰੀ ਮਾਂ ਏਦਾਂ ਕਰਦੀ ਆ। ਮਾਂ ਤਾਂ ਸਗੋਂ ਮੈਨੂੰ ਕਹਿਣ ਡਈ ਸੀ ਏਦਾਂ ਨਾ ਕਰ, ਕੋਈ ਗੱਲ ਨਹੀਂ, ਬਜ਼ੁਰਗ ਵਾ, ਉਹਦੇ ਸੁਭਾਅ 'ਚ ਫਰਕ ਪੈ ਗਿਆ ਵਾ। ਇਹਦੇ ਸੁਭਾਅ ਵਿੱਚ ਤਾਂ ਉਦੋਂ ਦਾ ਹੀ ਫਰਕ ਪਿਆ ਵਾ ਜਿੱਦਣ ਦੀ ਮੈਂ ਇਸ ਘਰ 'ਚ ਪੈਰ ਪਾ ਲਿਆ ਸੀ।